ਮੈਂ ਵੀਰਪਾਲ ਸਿੱਧੂ ਮੌੜ। ਅੱਜ ਮੈਂ ਤੁਹਾਡੇ ਸਾਹਮਣੇ ਆਪਣੀ ਹੀ ਲਿਖੀ ਹੋਈ ਕਹਾਣੀ ਉਖੜੇ ਰਾਹ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆ ਰਹੀ ਹੋਵੇਗੀ। ਸੋ ਆਓ ਆਪਾਂ ਕਹਾਣੀ ਦੇ ਦੂਜੇ ਭਾਗ ਵੱਲ ਵਧਦੇ ਹਾਂ। ਸਵੇਰੇ ਦਿਨ ਚੜ੍ਹਿਆ, ਚੇਤੇ ਨੇ ਉੱਠ ਕੇ ਮੱਝਾਂ ਨੂੰ ਨੀਰਾ ਪਾ ਦਿੱਤਾ। ਅਮਰੋ ਨੇ ਵੀ ਉੱਠ ਕੇ ਚਾਹ ਧਰ ਲਈ। ਚਾਹ ਬਣਾ ਕੇ ਅਮਰੋ ਨੇ ਮੀਤੋ ਨੂੰ ਆਵਾਜ਼ ਮਾਰ ਦਿੱਤੀ, "ਨੀ ਮੀਤੋ, ਉੱਠ ਖੜ੍ਹੀ ਹੋ, ਹੱਥ ਮੂੰਹ ਧੋ ਕੇ ਚਾਹ ਪੀ ਲੈ।" ਮੀਤੋ ਇੱਕ ਦੋ ਆਵਾਜ਼ਾਂ ਤੇ ਹੀ ਉੱਠ ਖੜ੍ਹੀ ਹੋਈ। ਉੱਠ ਕੇ ਉਹਨੇ ਪਹਿਲਾਂ ਬਾਪੂ ਵੱਲ ਵੇਖਿਆ। ਬਾਪੂ ਪਸ਼ੂਆਂ ਨੂੰ ਨੀਰਾ ਪਾ ਰਿਹਾ ਸੀ। ਮੀਤੋ ਨੇ ਹੱਥ ਮੂੰਹ ਧੋ ਕੇ ਚਾਹ ਪੀ ਲਈ। ਅੱਜ ਉਸਨੇ ਸਕੂਲ ਵੀ ਨਹੀਂ ਸੀ ਜਾਣਾ। ਉਹ ਉੱਠ ਕੇ ਫਿਰ ਅੰਦਰ ਨੂੰ ਚਲੀ ਗਈ। ਐਨੇ ਨੂੰ ਚੇਤਾ ਅੰਦਰ ਆਇਆ। ਉਸ ਨੇ ਰੋਹਬ ਨਾਲ ਕਿਹਾ, "ਚੱਲ ਕੁੜੀਏ, ਤਿਆਰ ਹੋ ਜਾ ਸਕੂਲ ਜਾਣ ਲਈ। ਰਾਜੋ ਹੋਰਾਂ ਨਾਲ ਸਕੂਲ ਜਾਈਂ ਪੜ੍ਹਨ। ਜੇ ਕੱਲੀ ਗਈ ਆਂ ਤਾਂ ਹਿਸਾਬ ਲਾ ਲਈਂ, ਉਹਨਾਂ ਨਾਲ ਹੀ ਆਉਣਾ ਤੇ ਉਹਨਾਂ ਨਾਲ ਹੀ ਜਾਣਾ।" ਮੀਤੋ ਨੀਵੀਂ ਪਾਈ ਬੈਠੀ ਰਹੀ, ਜਿਵੇਂ ਅਦਾਲਤ 'ਚ ਜੱਜ ਸਾਹਮਣੇ ਆਪਣਾ ਜੁਰਮ ਕਬੂਲ ਕਰਕੇ ਖੜ੍ਹਨਾ ਹੁੰਦਾ। "ਚੱਲ ਖੜ੍ਹੀ ਹੋ ਕੇ ਤਿਆਰ ਹੋ ਜਾ, ਉਹ ਸਾਢੇ ਸੱਤ ਜਾਣਗੀਆਂ। ਮੈਂ ਕਿਹਾ ਉਹਨਾਂ ਨੂੰ ਕਿ ਮੀਤੋ ਨੂੰ ਆਵਾਜ਼ ਮਾਰ ਲਿਓ। ਉਹਨਾਂ ਦੇ ਆਉਣ ਤੋਂ ਪਹਿਲਾਂ ਤਿਆਰ ਹੋ ਜਾ।" ਮੀਤੋ ਉੱਠ ਕੇ ਬਾਹਰ ਆ ਗਈ। ਨਹਾ ਕੇ ਵਰਦੀ ਪਾ ਕੇ ਤਿਆਰ ਹੋ ਗਈ। ਰੋਟੀ ਵੀ ਖਾ ਲਈ। ਸਾਢੇ ਸੱਤ ਵੀ ਹੋ ਗਏ। ਕੁੜੀਆਂ ਆਵਾਜ਼ ਮਾਰਨ ਆਈਆਂ। ਕਈ ਕੁੜੀਆਂ ਮਿਲ ਕੇ ਸਕੂਲ ਇਕੱਠੀਆਂ ਜਾਂਦੀਆਂ ਨੇ, ਇਹ ਗੱਲ ਅੱਜ ਅਮਰੋ ਨੂੰ ਪਤਾ ਲੱਗੀ। ਅਮਰੋ ਨੇ ਵੀ ਮੀਤੋ ਦੇ ਇਕੱਲੇ ਸਕੂਲ ਜਾਣ ਤੇ ਸ਼ੱਕ ਕੀਤਾ। ਮੀਤੋ ਤੇ ਕੁੜੀਆਂ ਸਕੂਲ ਚਲੀਆਂ ਗਈਆਂ। ਰਾਸਤੇ 'ਚ ਜਾਂਦੇ ਨੂੰ ਚੰਦਨ ਫੇਰ ਉੱਥੇ ਖੜ੍ਹਾ ਸੀ, ਪਰ ਮੀਤੋ ਨੇ ਚੰਦਨ ਤੋਂ ਮੂੰਹ ਫੇਰ ਲਿਆ। ਚੰਦਨ ਨੇ ਵੀ ਰਮਜ਼ ਪਛਾਣ ਲਈ ਕਿ ਇਹਦੇ ਘਰ ਦੇ ਮੰਨੇ ਨਹੀਂ ਹੋਣੇ, ਇਸੇ ਲਈ ਅੱਜ ਇਹ ਕੁੜੀਆਂ ਦੇ ਝੁੰਡ 'ਚ ਸਕੂਲ ਆਈ ਹੈ। ਇਹ ਸਿਲਸਿਲਾ ਰੋਜ਼ ਵਾਪਰਦਾ ਰਿਹਾ। ਅਮਰੋ ਤੇ ਚੇਤੇ ਦਾ ਵੀ ਮਨ ਖੜ੍ਹ ਗਿਆ ਕਿ ਹੁਣ ਕੁੜੀ ਵੱਲੋਂ ਕੋਈ ਡਰ ਨਹੀਂ। ਉਹ ਵੀ ਹੁਣ ਮੀਤੋ ਨਾਲ ਪਹਿਲਾਂ ਵਰਗਾ ਵਿਵਹਾਰ ਕਰਨ ਲੱਗ ਪਏ। ਸਭ ਕੁਝ ਠੀਕ-ਠਾਕ ਚੱਲਣ ਲੱਗ ਪਿਆ। ਚੇਤੇ ਨੇ ਮੀਤੋ ਲਈ ਮੁੰਡਾ ਦੇਖਣਾ ਸ਼ੁਰੂ ਕਰ ਦਿੱਤਾ। ਇੱਕ ਮੁੰਡਾ ਦੇਖਿਆ, ਘਰ-ਬਾਰ ਠੀਕ ਸੀ, ਜ਼ਮੀਨ ਵੀ ਚੰਗੀ ਸੀ। ਮੁੰਡਾ ਕਲਰਕ ਲੱਗਿਆ ਹੋਇਆ ਸੀ। ਚੇਤੇ ਦੇ ਗੱਲ ਫਿੱਟ ਆ ਗਈ। ਰਹਿੰਦੀ ਪੜ੍ਹਾਈ ਕਰਾਉਣ ਲਈ ਵੀ ਉਹ ਰਾਜ਼ੀ ਹੋ ਗਏ। ਮੀਤੋ ਨੂੰ ਇਸ ਗੱਲ ਬਾਰੇ ਦੱਸਿਆ ਤਾਂ ਮੀਤੋ ਨੂੰ ਜਿਵੇਂ ਹੌਲ ਜਿਹਾ ਪੈ ਗਿਆ। ਚੇਤੇ ਨੇ ਸਾਰੀ ਗੱਲ ਪੱਕੀ ਕਰ ਲਈ। ਬੁੱਧਵਾਰ ਨੂੰ ਉਹਨਾਂ ਨੇ ਕੁੜੀ ਦੇਖਣ ਆਉਣਾ ਸੀ। ਮੀਤੋ ਸਕੂਲ ਜਾਂਦੀ ਰਹੀ। ਇੱਕ ਦਿਨ ਅਚਾਨਕ ਕੁੜੀਆਂ ਮੀਤੋ ਨੂੰ ਆਵਾਜ਼ ਮਾਰਨੀ ਭੁੱਲ ਗਈਆਂ। ਅਮਰੋ ਨੇ ਵੀ ਕਹਿ ਦਿੱਤਾ ਕਿ ਇਕੱਲੀ ਚਲੀ ਜਾਵੇ। ਮੀਤੋ ਇਕੱਲੀ ਘਰੋਂ ਤੁਰ ਪਈ। ਅੱਜ ਉਸ ਨੂੰ ਇਕੱਲੀ ਜਾਣਾ ਔਖਾ ਲੱਗ ਰਿਹਾ ਸੀ, ਕਿਉਂਕਿ ਕੁੜੀਆਂ ਨਾਲ ਜਾਣ ਦੀ ਆਦਤ ਪੈ ਗਈ ਸੀ। ਉਹ ਤੁਰੀ ਜਾਂਦੀ ਸੀ। ਜਿੱਥੇ ਚੰਦਨ ਖੜ੍ਹਦਾ ਸੀ, ਅੱਜ ਉੱਥੇ ਚੰਦਨ ਨਹੀਂ ਸੀ। ਚੰਦਨ ਨੂੰ ਨਾ ਦੇਖ ਕੇ ਮੀਤੋ ਨੇ ਸ਼ੁਕਰ ਮਨਾਇਆ। ਅੱਗੇ ਜਾ ਕੇ ਇੱਕ ਸੁੰਨੀ ਤੇ ਭੀੜੀ ਗਲੀ ਆਉਂਦੀ ਸੀ। ਚੰਦਨ ਅੱਜ ਉੱਥੇ ਖੜ੍ਹਾ ਸੀ।
ਚੰਦਨ ਨੇ ਸੋਚਿਆ ਸੀ ਜੇ ਅੱਜ ਮੀਤੋ ਕੁੜੀਆਂ ਨਾਲ ਵੀ ਹੋਈ ਤਾਂ ਉਹ ਉਸ ਨੂੰ ਬਾਂਹ ਫੜ ਕੇ ਰੋਕ ਕੇ ਪੁੱਛੇਗਾ ਕਿ ਕੀ ਗੱਲ ਹੈ, ਉਹ ਹੁਣ ਉਸ ਨਾਲ ਗੱਲ ਕਿਉਂ ਨਹੀਂ ਕਰਦੀ। ਪਰ ਅੱਜ ਮੀਤੋ ਇਕੱਲੀ ਸੀ। ਚੰਦਨ ਦਾ ਚਾਅ ਨਾ ਚੱਕਿਆ ਗਿਆ ਮੀਤੋ ਨੂੰ ਇਕੱਲੀ ਦੇਖ ਕੇ। ਚੰਦਨ ਨੇ ਮੀਤੋ ਨੂੰ ਨੇੜੇ ਆ ਕੇ ਬਾਂਹ ਤੋਂ ਫੜ ਕੇ ਰੋਕ ਲਿਆ। ਮੀਤੋ ਨੇ ਬਾਂਹ ਛਡਵਾਉਣੀ ਚਾਹੀ, ਪਰ ਚੰਦਨ ਨੇ ਬਾਂਹ ਛੱਡਣ ਦੀ ਬਜਾਏ ਹੋਰ ਕੱਸ ਕੇ ਫੜ ਲਈ। ਮੀਤੋ, ਤੂੰ ਮੇਰੇ ਤੋਂ ਦੂਰ ਕਿਉਂ ਹੋ ਗਈ? ਤੂੰ ਮੇਰੇ ਨਾਲ ਵਾਅਦਾ ਕਰਕੇ ਗਈ ਸੀ। ਕਿੱਥੇ ਗਿਆ ਤੇਰਾ ਵਾਅਦਾ? ਕਿੱਥੇ ਗਿਆ ਸਭ ਕੁਝ? ਕਿੱਥੇ ਗਿਆ ਤੇਰਾ ਸਾਥ? ਤੂੰ ਮੈਨੂੰ ਖੁਦ ਕਿਹਾ ਸੀ ਮੈਂ ਤੇਰੇ ਨਾਲ ਆਂ, ਹੁਣ ਕਿਉਂ ਦੂਰ ਹੋ ਗਈ? ਚੰਦਨ, ਮੇਰੀ ਬਾਂਹ ਛੱਡ ਦੇ, ਮੈਨੂੰ ਸਕੂਲ ਜਾਣ ਦੇ। ਕੋਈ ਦੇਖ ਲਊਗਾ। ਦੇਖ ਲੈਣ ਦੇ ਜੋ ਦੇਖੂਗਾ, ਮੈਂ ਹੈਗਾ, ਆਪੇ ਸਾਂਭ ਲੂੰ ਸਭ ਕੁਛ। ਤੂੰ ਮੇਰੀ ਐ, ਮੈਂ ਸਭ ਨੂੰ ਇਹ ਕਹਿ ਦੂੰਗਾ। ਚੰਦਨ, ਇਹ ਗੱਲ ਕਹਾਣੀਆਂ 'ਚ ਹੀ ਚੰਗੀ ਲੱਗਦੀ ਹੈ, ਅਸਲ ਜ਼ਿੰਦਗੀ 'ਚ ਨਹੀਂ। ਅਸਲ ਜ਼ਿੰਦਗੀ 'ਚ ਉਹ ਨਹੀਂ ਹੁੰਦਾ ਜੋ ਕਹਾਣੀਆਂ 'ਚ ਹੁੰਦਾ। ਮੀਤੋ, ਮੈਨੂੰ ਕਹਾਣੀਆਂ ਨਹੀਂ ਆਉਂਦੀਆਂ, ਮੈਂ ਅਸਲ ਜ਼ਿੰਦਗੀ ਦੇਖੀ ਹੈ। ਅਸਲ ਜ਼ਿੰਦਗੀ 'ਚ ਹੀ ਸਭ ਕੁਛ ਕਰਕੇ ਮੈਂ ਤੈਨੂੰ ਦਿਖਾਊਂਗਾ। ਚੰਦਨ, ਕਿਰਪਾ ਕਰਕੇ ਹਾੜੇ, ਤੂੰ ਮੇਰਾ ਖਹਿੜਾ ਛੱਡ ਦੇ। ਮੇਰੇ ਘਰ ਦੇ ਮੇਰਾ ਵਿਆਹ ਕਿਤੇ ਹੋਰ ਕਰਨਗੇ। ਉਹਨਾਂ ਨੂੰ ਉਸ ਦਿਨ ਕਿਸੇ ਨੇ ਦੱਸ ਦਿੱਤਾ ਕਿ ਮੈਂ ਤੇਰੇ ਕੋਲ ਖੜ੍ਹੀ ਸੀ। ਬਾਪੂ ਬਹੁਤ ਗੁੱਸੇ ਹੋਇਆ, ਮੇਰਾ ਸਕੂਲ ਜਾਣਾ ਵੀ ਬੰਦ ਕਰ ਦਿੱਤਾ ਸੀ। ਫਿਰ ਸ਼ਾਇਦ ਮਾਂ ਨੇ ਕਿਹਾ ਕਿ ਕੁੜੀਆਂ ਨਾਲ ਰਲ ਕੇ ਚਲੀ ਜਾਇਆ ਕਰੂਗੀ। ਹੁਣ ਬਾਪੂ ਨੇ ਮੇਰਾ ਰਿਸ਼ਤਾ ਵੀ ਦੇਖ ਲਿਆ। ਕੁਝ ਦਿਨਾਂ ਬਾਅਦ ਉਹ ਮੇਰਾ ਵਿਆਹ ਕਰ ਦੇਣਗੇ। ਹੁਣ ਆਪਾਂ ਇੱਕ ਨਹੀਂ ਹੋ ਸਕਦੇ, ਇਸ ਲਈ ਹੁਣ ਤੂੰ ਮੇਰੇ ਪਿੱਛੇ ਆਉਣੋਂ ਹਟ ਜਾ। ਨਹੀਂ ਮੀਤੋ, ਇਹ ਨਹੀਂ ਹੋ ਸਕਦਾ। ਮੈਂ ਤੇਰੇ ਸਹਾਰੇ ਜਿਉਣ ਦੀ ਆਸ ਰੱਖੀ ਹੈ। ਜੇ ਤੂੰ ਹੀ ਨਾ ਮਿਲੀ ਤਾਂ ਮੈਂ ਜਿਉਂ ਕੇ ਕੀ ਕਰਨਾ? ਮੈਂ ਵੀ ਖੂਹ 'ਚ ਛਾਲ ਮਾਰ ਕੇ ਮਰ ਜਾਊਂਗਾ। ਨਹੀਂ ਚੰਦਨ, ਤੂੰ ਵੀ ਵਿਆਹ ਕਰਵਾ ਲੈ ਤੇ ਆਪਣਾ ਘਰ ਵਸਾ ਲੈ। ਨਹੀਂ ਮੀਤੋ, ਮੇਰਾ ਘਰ ਵਸਣਾ ਨਾ ਵਸਣਾ ਹੁਣ ਤੇਰੇ ਹੱਥ ਹੈ। ਮੈਂ ਆਵਾਂਗਾ ਕੱਲ੍ਹ ਨੂੰ ਤੈਨੂੰ ਲੈਣ। ਜੇ ਤੂੰ ਮੈਨੂੰ ਪਸੰਦ ਕਰਦੀ ਹੈ ਤਾਂ ਤੂੰ ਵੀ ਆ ਜੀਂ, ਆਪਾਂ ਵਿਆਹ ਕਰਵਾ ਲਵਾਂਗੇ, ਫਿਰ ਆਪਾਂ ਨੂੰ ਕੋਈ ਵੱਖ ਨਹੀਂ ਕਰ ਸਕਦਾ। ਨਹੀਂ ਚੰਦਨ, ਮੈਂ ਆਪਦੇ ਘਰਦਿਆਂ ਨੂੰ ਧੋਖਾ ਦੇ ਕੇ ਘਰੋਂ ਕਦੇ ਨਹੀਂ ਆ ਸਕਦੀ। ਠੀਕ ਹੈ ਮੀਤੋ, ਤੇਰੀ ਮਰਜ਼ੀ। ਜੇ ਤੂੰ ਨਾ ਆਈ ਤਾਂ ਮੈਂ ਖੂਹ 'ਚ ਛਾਲ ਮਾਰ ਕੇ ਮਰ ਜਾਊਂਗਾ। ਚੱਲ ਠੀਕ ਹੈ ਮੀਤੋ, ਮੈਂ ਚੱਲਦਾ ਹੁਣ। ਕੱਲ੍ਹ ਰਾਤ ਨੂੰ ਮੈਂ ਤੇਰੀ ਉਡੀਕ ਕਰੂੰਗਾ ਜੌੜੇ ਖੂਹ 'ਤੇ। ਜੇ ਤੂੰ ਮੈਨੂੰ ਪਸੰਦ ਕਰਦੀ ਐ ਤਾਂ ਆ ਕੇ ਮੈਨੂੰ ਬਚਾ ਲਈਂ। ਕਹਿ ਕੇ ਚੰਦਨ ਉੱਥੋਂ ਤੁਰ ਪਿਆ। ਮੀਤੋ ਸਕੂਲ ਚਲੀ ਗਈ। ਮੀਤੋ ਦੇ ਕੰਨਾਂ 'ਚ ਬਾਰ-ਬਾਰ ਚੰਦਨ ਦੀ ਕਹੀ ਗੱਲ ਗੂੰਜ ਰਹੀ ਸੀ, ਮੀਤੋ, ਜੇ ਤੂੰ ਮੈਨੂੰ ਪਸੰਦ ਕਰਦੀ ਐ ਤਾਂ ਆ ਕੇ ਮੈਨੂੰ ਬਚਾ ਲਈਂ।
ਮੀਤੋ ਨੂੰ ਚੰਦਨ ਨੇ ਦੁਬਿਧਾ ਵਿੱਚ ਫਸਾ ਦਿੱਤਾ। ਹੁਣ ਮੀਤੋ ਨਾ ਉੱਧਰ ਦੀ ਸੀ ਨਾ ਉੱਧਰ ਦੀ। ਛੁੱਟੀ ਹੋਣ 'ਤੇ ਮੀਤੋ ਘਰ ਆ ਗਈ। ਮੀਤੋ ਦੀ ਮਾਂ ਨੇ ਮੀਤੋ ਨੂੰ ਚਾਹ ਪੀਣ ਲਈ ਦੇ ਦਿੱਤੀ ਤੇ ਨਾਲ ਹੀ ਕਿਹਾ, ਮੀਤੋ, ਪਰਸੋਂ ਬੁੱਧਵਾਰ ਹੈ, ਤੈਨੂੰ ਮੁੰਡੇ ਵਾਲੇ ਦੇਖਣ ਆਉਣਗੇ। ਜੇ ਤੇਰੇ ਮਨ 'ਚ ਕੋਈ ਗੱਲ ਹੈ ਤਾਂ ਪਹਿਲਾਂ ਦੱਸ ਦੇ। ਨਹੀਂ ਮਾਂ, ਮੇਰੇ ਮਨ 'ਚ ਕੋਈ ਗੱਲ ਨਹੀਂ ਹੈਗੀ, ਪਰ ਤੁਸੀਂ ਇੰਨੀ ਕਾਹਲ ਕਿਉਂ ਕਰ ਰਹੇ ਹੋ? ਕੀ ਕਾਹਲ ਹੈ ਤੁਹਾਨੂੰ ਮੇਰੇ ਵਿਆਹ ਦੀ? ਮਾਂ, ਮੈਂ ਹਾਲੇ ਤਾਂ ਪੜ੍ਹਨਾ ਵੀ ਹੈ, ਮੈਂ ਹਾਲੇ ਵਿਆਹ ਨਹੀਂ ਕਰਵਾਉਣਾ। ਧੀਏ, ਕੁੜੀਆਂ ਨੂੰ ਤਾਂ ਤੁਰਨਾ ਹੀ ਪੈਂਦਾ, ਅੱਜ ਨਹੀਂ ਤਾਂ ਕੱਲ੍ਹ। ਕੁੜੀਆਂ ਨੂੰ ਬੇਗਾਨੇ ਘਰ ਜਾਇਆਂ ਹੀ ਸਰਦਾ ਹੈ। ਮਾਂ, ਕੁੜੀਆਂ ਨੂੰ ਰੱਖ ਕਿਉਂ ਨਹੀਂ ਸਕਦਾ ਕੋਈ? ਧੀਏ, ਇਹ ਤਾਂ ਰੱਬ ਦੀ ਕੁਦਰਤ ਹੈ। ਮਾਂ, ਰੱਬ ਦੀ ਕੁਦਰਤ ਤਾਂ ਨਹੀਂ ਹੋਣੀ ਇਹ, ਬੰਦੇ ਦੇ ਆਪਣੇ ਰਚਾਏ ਢੰਗ ਜ਼ਰੂਰ ਨੇ। ਨਹੀਂ ਧੀਏ, ਰੀਤਾਂ ਤਾਂ ਰੀਤਾਂ ਹੀ ਹੁੰਦੀਆਂ ਨੇ, ਇਹ ਰਹਿੰਦੀ ਦੁਨੀਆ ਤੱਕ ਇੱਦਾਂ ਹੀ ਤੁਰਦੀਆਂ ਰਹਿੰਦੀਆਂ ਨੇ। ਮਾਂ, ਜਿਨ੍ਹਾਂ ਨੂੰ ਮੈਂ ਜਾਣਦੀ ਤੱਕ ਨਹੀਂ, ਜਿਨ੍ਹਾਂ ਨੂੰ ਮੈਂ ਦੇਖਿਆ ਤੱਕ ਨਹੀਂ, ਉਹਨਾਂ ਦੇ ਘਰ ਅਚਾਨਕ ਮੈਂ ਕਿਵੇਂ ਜਾਊਂ? ਕਿੰਨਾ ਔਖਾ ਹੋਊਗਾ। ਧੀਏ, ਮੈਂ ਵੀ ਤਾਂ ਆਈ ਹਾਂ, ਸਾਰੀਆਂ ਕੁੜੀਆਂ ਨੂੰ ਹੀ ਇਸੇ ਤਰ੍ਹਾਂ ਜਾਣਾ ਪੈਂਦਾ। ਹਾਏ ਮਾਂ, ਇਹ ਰੀਤਾਂ ਬਹੁਤ ਗਲਤ ਨੇ। ਧੀਏ, ਗਲਤ ਸਹੀ ਦਾ ਪਤਾ ਨਹੀਂ, ਪਰ ਜੱਗ ਨਾਲ ਸਭ ਨੂੰ ਚੱਲਣਾ ਪੈਂਦਾ। ਮਾਂ, ਪਰ ਮੈਂ ਨਹੀਂ ਜਾਣਾ ਚਾਹੁੰਦੀ ਉਸ ਘਰ 'ਚ, ਜਿਸ ਘਰ 'ਚ ਮੈਂ ਕਿਸੇ ਨੂੰ ਜਾਣਦੀ ਤੱਕ ਨਹੀਂ। ਧੀਏ, ਜਾਣ ਪਹਿਚਾਣ ਤਾਂ ਆਪੇ ਹੋ ਜਾਂਦੀ ਹੈ। ਚੱਲ ਹੁਣ ਕੰਮ ਕਰ ਲੈ ਪਹਿਲਾਂ, ਫਿਰ ਆਪਾਂ ਘਰ ਸਾਫ਼ ਕਰਾਂਗੇ, ਬਾਕੀ ਗੱਲਾਂ ਫੇਰ ਕਰਾਂਗੇ। ਬੇਗਾਨੇ ਬੰਦੇ ਘਰ ਆਉਣਗੇ ਤਾਂ ਕੀ ਆਖਣਗੇ? ਚੰਗਾ ਮਾਂ, ਧੁੱਪ ਢਲੀ ਤੋਂ ਸਾਫ਼ ਕਰ ਲਵਾਂਗੇ। ਮਾਂ ਉੱਠ ਕੇ ਬਾਹਰ ਨੂੰ ਆ ਗਈ। ਮੀਤੋ ਨੇ ਬੈਗ ਖੋਲ੍ਹਿਆ, ਪਰ ਉਸ ਦਾ ਧਿਆਨ ਚੰਦਨ ਵਿੱਚ ਹੀ ਸੀ। ਬਸ ਦੁੱਖ ਖਾ ਰਿਹਾ ਸੀ ਕਿ ਚੰਦਨ ਕੋਲ ਨਾ ਗਈ ਤਾਂ ਚੰਦਨ ਮਰ ਜਾਵੇਗਾ। ਜੇ ਮਾਂ ਪਿਓ ਨੂੰ ਧੋਖਾ ਦੇ ਕੇ ਘਰੋਂ ਜਾਂਦੀ ਹੈ ਤਾਂ ਮਾਂ ਪਿਓ ਸਾਰੀ ਉਮਰ ਲਈ ਦੂਰ ਹੋ ਜਾਣਗੇ। ਨਾ ਉਹ ਮਾਪਿਆਂ ਨੂੰ ਛੱਡਣਾ ਚਾਹੁੰਦੀ ਸੀ, ਨਾ ਚੰਦਨ ਨੂੰ ਮਾਰਨਾ ਚਾਹੁੰਦੀ ਸੀ। ਰੱਬ ਨੂੰ ਚੇਤੇ ਕੀਤਾ ਉਹਨੇ ਕਿ ਰੱਬਾ, ਜੋ ਤੂੰ ਕਰੇਂਗਾ ਠੀਕ ਹੀ ਕਰੇਂਗਾ, ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਕਰ, ਮੈਂ ਇਸ 'ਚ ਕੁਛ ਨਹੀਂ ਕਰ ਸਕਦੀ। ਆਥਣ ਵੇਲਾ ਹੋ ਗਿਆ। ਮੀਤੋ ਨੇ ਮਾਂ ਨਾਲ ਘਰ ਦੀ ਸਾਫ਼ ਸਫਾਈ ਕਰਵਾ ਦਿੱਤੀ। ਸਾਫ਼ ਸਫਾਈ ਕਰਵਾ ਕੇ ਨਹਾ ਧੋ ਕੇ ਮੀਤੋ ਨੇ ਰੋਟੀ ਖਾ ਲਈ। ਮੀਤੋ ਜਦ ਹੀ ਮੰਜੇ 'ਤੇ ਪਈ ਤਦ ਹੀ ਉਹਨੂੰ ਚੰਦਨ ਦੀ ਯਾਦ ਆ ਗਈ। ਉਸ ਨੂੰ ਫਿਰ ਦੁਬਿਧਾ ਸਤਾਉਣ ਲੱਗੀ ਕਿ ਉਹ ਚੰਦਨ ਨੂੰ ਬਚਾਵੇ ਜਾਂ ਮਾਪਿਆਂ ਦੀ ਗੱਲ ਸੁਣੇ। ਇੱਕਦਮ ਮਨ 'ਚ ਖਿਆਲ ਆਇਆ ਕਿ ਚੰਦਨ ਨੂੰ ਤਾਂ ਉਹ ਦਿਨਾਂ ਤੋਂ ਹੀ ਜਾਣਦੀ ਹੈ, ਪਰ ਮਾਪਿਆਂ ਨੇ ਉਹਨੂੰ ਬਚਪਨ ਤੋਂ ਪਾਲਿਆ, ਪੜ੍ਹਾਇਆ ਲਿਖਾਇਆ। ਮਾਪਿਆਂ ਨੂੰ ਕਿਸ ਗੱਲ ਦੀ ਸਜ਼ਾ ਦੇਣੀ ਹੈ? ਨਹੀਂ, ਮੈਂ ਚੰਦਨ ਕੋਲ ਨਹੀਂ ਜਾਵਾਂਗੀ।
ਉਹ ਤਾਂ ਹੈ ਵੀ ਇਕੱਲਾ, ਜੇ ਮਰ ਜਾਊ ਤਾਂ ਵੀ ਕੀ, ਕਿਹਨੂੰ ਦੁੱਖ ਹੋਊਗਾ? ਪਰ ਮੇਰੇ ਮਾਪੇ ਜਿਉਂਦੇ ਹੀ ਮਰ ਜਾਣਗੇ। ਨਹੀਂ, ਮੈਂ ਮਾਪਿਆਂ ਨੂੰ ਛੱਡ ਕੇ ਨਹੀਂ ਜਾਊਂਗੀ। ਮੀਤੋ ਨੇ ਸੋਚਿਆ, ਮੈਂ ਕੱਲ੍ਹ ਨੂੰ ਚੰਦਨ ਨੂੰ ਕਹਿ ਦੇਵਾਂਗੀ। ਸੋਚਦਿਆਂ ਸੋਚਦਿਆਂ ਮੀਤੋ ਨੂੰ ਨੀਂਦ ਆ ਗਈ। ਸਵੇਰ ਹੋਈ, ਮੀਤੋ ਨੇ ਮਾਂ ਨਾਲ ਘਰ ਦਾ ਕੰਮ ਕਰਵਾਇਆ ਤੇ ਸਕੂਲ ਜਾਣ ਲਈ ਤਿਆਰ ਹੋ ਗਈ। ਕੁੜੀਆਂ ਆਵਾਜ਼ ਮਾਰਨ ਆ ਗਈਆਂ। ਮੀਤੋ ਨੇ ਜਾਂਦੇ ਹੋਏ ਚਾਰੋਂ ਤਰਫ ਰਾਹ 'ਚ ਦੇਖਿਆ ਚੰਦਨ ਨੂੰ, ਤਾਂ ਚੰਦਨ ਕਿਤੇ ਨਾ ਦਿਖਿਆ। ਮੀਤੋ ਦੀ ਬੇਚੈਨੀ ਹੋਰ ਵੱਧ ਗਈ ਕਿ ਹੁਣ ਕੀ ਕੀਤਾ ਜਾਵੇ। ਮੀਤੋ ਨੇ ਸਕੂਲ ਵਿੱਚ ਮਸਾਂ ਵਕਤ ਗੁਜ਼ਾਰਿਆ। ਛੁੱਟੀ ਤੋਂ ਬਾਅਦ ਮੀਤੋ ਘਰ ਆ ਗਈ। ਮੀਤੋ ਨੂੰ ਚੈਨ ਨਹੀਂ ਸੀ ਆ ਰਿਹਾ। ਸੋਚ-ਸੋਚ ਕੇ ਮੀਤੋ ਦਾ ਸਿਰ ਫਟਣ ਲੱਗਿਆ। ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਕੀ ਕੀਤਾ ਜਾਵੇ, ਪਰ ਉਸ ਨੇ ਪੱਕਾ ਧਾਰ ਲਿਆ ਸੀ ਕਿ ਉਹ ਚੰਦਨ ਕੋਲ ਨਹੀਂ ਜਾਵੇਗੀ, ਮਰਦਾ ਤਾਂ ਮਰੇ। ਉਸ ਨੇ ਸੋਚਿਆ, ਮੈਂ ਆਪਣੇ ਮਾਪਿਆਂ ਨੂੰ ਧੋਖਾ ਨਹੀਂ ਦੇਵਾਂਗੀ। ਆਥਣ ਵਕਤ ਹੋ ਗਿਆ। ਮੀਤੋ ਨੂੰ ਮਾਂ ਨੇ ਕਿਹਾ, ਧੀਏ, ਰੋਟੀ ਖਾ ਲੈ। ਮਾਂ, ਮੈਨੂੰ ਭੁੱਖ ਨਹੀਂ, ਮੇਰਾ ਸਿਰ ਬਹੁਤ ਦੁਖ ਰਿਹਾ। ਧੀਏ, ਕੋਈ ਗੋਲੀ ਲੈ ਲੈ। ਨਹੀਂ ਮਾਂ, ਆਪੇ ਹਟ ਜਾਊ। ਚੰਗਾ, ਮੈਂ ਤੇਰੇ ਲਈ ਨਿੰਬੂ ਪਾਣੀ ਬਣਾ ਦਿੰਨੀ ਆ। ਮਾਂ ਨੇ ਕਹਿ ਕੇ ਨਿੰਬੂ ਪਾਣੀ ਬਣਾ ਦਿੱਤਾ। ਮੀਤੋ ਨੇ ਨਿੰਬੂ ਪਾਣੀ ਪੀਂਦਿਆਂ ਮਾਂ ਵੱਲ ਦੇਖਿਆ। ਆਪਣੀ ਭੋਲੀ ਮਾਂ ਤੇ ਤਰਸ ਆਇਆ ਉਹਨੂੰ। ਉਸ ਨੂੰ ਖੁਦ ਤੇ ਗੁੱਸਾ ਆਉਣ ਲੱਗਿਆ ਕਿ ਉਹ ਚੰਦਨ ਲਈ ਆਪਣੀ ਭੋਲੀ ਮਾਂ ਨੂੰ ਛੱਡ ਕੇ ਜਾਣ ਲਈ ਤਿਆਰ ਹੋ ਰਹੀ ਸੀ, ਉਸ ਚੰਦਨ ਲਈ ਜਿਸ ਚੰਦਨ ਨੂੰ ਕੁਝ ਦਿਨਾਂ ਤੋਂ ਹੀ ਜਾਣਦੀ ਹੈ। ਮੀਤੋ ਨੂੰ ਖੁਦ ਤੇ ਸ਼ਰਮ ਆਉਣ ਲੱਗ ਪਈ। ਉਹ ਰੱਬ ਦਾ ਲੱਖ ਲੱਖ ਸ਼ੁਕਰ ਮਨਾ ਰਹੀ ਸੀ ਕਿ ਸ਼ੁਕਰ ਹੈ ਰੱਬਾ, ਤੂੰ ਮੈਨੂੰ ਵਕਤ ਸਿਰ ਸੋਝੀ ਦੇ ਦਿੱਤੀ, ਨਹੀਂ ਤਾਂ ਮੈਂ ਕੋਈ ਗਲਤ ਕਦਮ ਉਠਾ ਬੈਠਦੀ। ਨਿੰਬੂ ਪਾਣੀ ਪੀ ਕੇ ਮੀਤੋ ਨੇ ਮਾਂ ਨੂੰ ਕਿਹਾ, ਮਾਂ, ਮੈਂ ਸੌਂਦੀ ਹਾਂ, ਸਵੇਰੇ ਜਲਦੀ ਉਠਾ ਦੇਈਂ। ਠੀਕ ਹੈ ਧੀਏ, ਜਾ ਕੇ ਪੈ ਜਾ। ਚੰਗਾ ਮਾਂ, ਕਹਿ ਕੇ ਮੀਤੋ ਉੱਠ ਕੇ ਸੌਣ ਚਲੀ ਗਈ। ਮੰਜੇ 'ਚ ਪੈਂਦਿਆਂ ਉਹਨੂੰ ਨੀਂਦ ਤਾਂ ਨਹੀਂ ਸੀ ਆ ਰਹੀ, ਪਰ ਉਹਨੂੰ ਚੰਦਨ ਦੀ ਮੌਤ ਦਾ ਕਾਰਨ ਖੁਦ ਦਾ ਫੈਸਲਾ ਲੱਗਿਆ। ਉਸ ਨੂੰ ਡਰ ਲੱਗਣ ਲੱਗ ਪਿਆ, ਜੇ ਚੰਦਨ ਮਰ ਗਿਆ, ਕਿਸੇ ਨੇ ਪੁਲਿਸ ਵਾਲਿਆਂ ਨੂੰ ਦੱਸ ਦਿੱਤਾ ਤਾਂ ਪੁਲਿਸ ਘਰ ਆਵੇਗੀ, ਤਾਂ ਮੇਰੇ ਮਾਪੇ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਗੇ। ਹੁਣ ਮੈਂ ਕੀ ਕਰਾਂ? ਮੀਤੋ ਨੇ ਆਪਣੇ ਆਪ ਨੂੰ ਸਵਾਲ ਕੀਤਾ। ਚੱਲ, ਮੈਂ ਇੱਕ ਵਾਰ ਤਾਂ ਜ਼ਰੂਰ ਜਾਊਂਗੀ ਚੰਦਨ ਕੋਲ, ਚੰਦਨ ਨੂੰ ਸਮਝਾ ਕੇ ਵਾਪਸ ਆ ਜਾਊਂਗੀ। ਜੇ ਉਹ ਨਾ ਮੰਨਿਆ ਫੇਰ? ਮੀਤੋ ਦੇ ਅੰਦਰਲੇ ਮਨ ਨੇ ਮੀਤੋ ਨੂੰ ਸਵਾਲ ਕੀਤਾ। ਉਹ ਮੰਨ ਜਾਵੇਗਾ ਜੇ ਤੈਨੂੰ ਸੱਚਾ ਪਿਆਰ ਕਰਦਾ ਹੋਊਗਾ। ਪਿਆਰ ਕਰਨ ਵਾਲੇ ਕਦੇ ਜ਼ਬਰਦਸਤੀ ਨਹੀਂ ਕਰਦੇ।
ਮੀਤੋ ਖੁਦ ਨੂੰ ਖੁਦ ਹੀ ਸਵਾਲ ਜਵਾਬ ਦੇ ਰਹੀ ਸੀ। ਰਾਤ ਕਾਫੀ ਹੋ ਗਈ ਸੀ। ਮੀਤੋ ਨੇ ਟਾਈਮ ਦੇਖਿਆ, ਟਾਈਮ ਗਿਆਰਾਂ ਵੱਜ ਚੁੱਕੇ ਸੀ। ਘਰ ਦੇ ਸਾਰੇ ਘੂਕ ਸੁੱਤੇ ਹੋਏ ਸੀ। ਮੀਤੋ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਚੱਲ ਮੀਤੋ, ਚੰਦਨ ਨੂੰ ਸਮਝਾ ਕੇ ਵਾਪਸ ਆ ਜਾਈਂ। ਮੀਤੋ ਨੇ ਚੰਦਨ ਕੋਲ ਜਾਣ ਦਾ ਫੈਸਲਾ ਕੀਤਾ। ਉਹ ਉੱਠ ਕੇ ਮੰਜੇ ਤੋਂ ਖੜ੍ਹੀ ਹੋ ਗਈ। ਉੱਠ ਕੇ ਉਹਨੇ ਚਾਰ ਚੁਫੇਰਾ ਦੇਖਿਆ ਤਾਂ ਸਾਰੇ ਘਰ 'ਚ ਰਾਤ ਦਾ ਸਨਾਟਾ ਛਾਇਆ ਹੋਇਆ ਸੀ। ਮੀਤੋ ਉੱਠ ਕੇ ਹੌਲੀ-ਹੌਲੀ ਨਲਕੇ ਕੋਲ ਪਹੁੰਚ ਕੇ ਬੈਠਕ ਕੋਲ ਪਹੁੰਚੀ। ਮੇਨ ਗੇਟ ਖੋਲ੍ਹਣ ਦੀ ਬਜਾਏ ਉਸ ਨੇ ਬੈਠਕ ਵਾਲਾ ਗੇਟ ਖੋਲ੍ਹ ਕੇ ਜਾਣਾ ਚਾਹਿਆ। ਮੀਤੋ ਦੱਬੇ ਪੈਰੀਂ ਬੈਠਕ ਵਿੱਚ ਗਈ। ਹੌਲੀ-ਹੌਲੀ ਬੈਠਕ ਦਾ ਗੇਟ ਖੋਲ੍ਹਿਆ। ਗੇਟ ਖੋਲ੍ਹ ਕੇ ਪਹਿਲਾਂ ਉਹਨੇ ਬਾਹਰ ਗਲੀ ਦੇ ਮੋੜ 'ਤੇ ਤੱਕਿਆ। ਗਲੀ ਵਿੱਚ ਕੁੱਤਾ ਤੱਕ ਨਹੀਂ ਸੀ। ਚਾਰੇ ਪਾਸੇ ਰਾਤ ਦਾ ਸਨਾਟਾ ਛਾਇਆ ਹੋਇਆ ਸੀ। ਮੀਤੋ ਬੈਠਕ ਵਿੱਚ ਆ ਕੇ ਘਰ ਦੇ ਅੰਦਰ ਆ ਗਈ। ਘਰ ਵਿੱਚ ਵੀ ਪੂਰਾ ਸਨਾਟਾ ਛਾਇਆ ਹੋਇਆ ਸੀ। ਮੀਤੋ ਨੇ ਬੈਠਕ ਦਾ ਗੇਟ ਖੋਲ੍ਹ ਕੇ ਅੰਦਰਲੇ ਪਾਸੇ ਦੀ ਹੇਠਾਂ ਇੱਟ ਲਗਾ ਦਿੱਤੀ ਤੇ ਹੌਲੀ-ਹੌਲੀ ਦੱਬੇ ਪੈਰ ਗਲੀ ਦੇ ਮੋੜ ਤੱਕ ਆ ਗਈ। ਫਿਰ ਮੋੜ 'ਤੇ ਖੜ੍ਹ ਕੇ ਉਹਨੇ ਗਲੀ ਦੇ ਅੱਗੇ ਪਿੱਛੇ ਦੇਖਿਆ। ਗਲੀ 'ਚ ਵੀ ਅੱਗੇ ਪਿੱਛੇ ਕੋਈ ਨਹੀਂ ਸੀ। ਮੀਤੋ ਅੱਗੇ ਅੱਗੇ ਤੁਰਦੀ ਗਈ। ਸਿਵਿਆਂ ਦੇ ਮਗਰਲੇ ਪਾਸੇ ਜੋੜਾ ਖੂਹ ਸੀ। ਮੀਤੋ ਸਿਵਿਆਂ ਵਾਲੀ ਗਲੀ ਤੱਕ ਪਹੁੰਚ ਗਈ। ਸਿਵਿਆਂ ਵਾਲੀ ਗਲੀ ਦੇ ਮੋੜ 'ਤੇ ਜਾ ਕੇ ਉਹ ਇੱਕਦਮ ਰੁਕ ਗਈ। ਉਸ ਨੂੰ ਇੱਕਦਮ ਸਿਵਿਆਂ ਤੋਂ ਡਰ ਲੱਗਣ ਲੱਗਿਆ। ਉਸ ਨੇ ਸੁਣਿਆ ਸੀ ਰਾਤ ਦੇ ਬਾਰਾਂ ਵਜੇ ਸਿਵਿਆਂ ਦੀਆਂ ਸਾਰੀਆਂ ਭੂਤਾਂ ਇਕੱਠੀਆਂ ਹੋ ਕੇ ਨੱਚਦੀਆਂ ਨੇ। ਮੀਤੋ ਪਿੱਛੋਂ ਕਾਹਲੀ-ਕਾਹਲੀ ਤੁਰਦੀ ਆ ਰਹੀ ਸੀ। ਇੱਥੇ ਆ ਕੇ ਉਹਦੇ ਪੈਰ ਥੰਮ ਗਏ। ਅੱਗੇ ਹਿੱਲਣ ਦਾ ਨਾਂ ਨਹੀਂ ਸੀ ਲੈ ਰਹੇ, ਪਰ ਜੋੜੇ ਖੂਹ 'ਤੇ ਜਾਣ ਦਾ ਹੋਰ ਕੋਈ ਰਾਹ ਵੀ ਨਹੀਂ ਸੀ। ਡਰਦੀ ਡਰਦੀ ਨੇ ਉਸਨੇ ਪੈਰ ਅਗਾਂਹ ਵਧਾਏ। ਕਾਹਲੀ ਕਾਹਲੀ ਸਿਵਿਆਂ ਤੋਂ ਅੱਗੇ ਲੰਘ ਗਈ ਉਹ। ਤੁਰੀ ਜਾਂਦੀ ਨੂੰ ਅਚਾਨਕ ਪਿੱਛੋਂ ਆਵਾਜ਼ ਆਈ, ਮੀਤੋ, ਮੀਤੋ। ਮੀਤੋ ਇੰਨਾ ਡਰ ਗਈ, ਉਸ ਨੂੰ ਲੱਗਿਆ ਕਿ ਸੱਚੀਂ ਕਿਸੇ ਭੂਤ ਨੇ ਉਹਨੂੰ ਆਵਾਜ਼ ਮਾਰੀ ਹੈ। ਲੈ ਮੀਤੋ, ਹੁਣ ਨਹੀਂ ਤੇਰੀ ਖੈਰ, ਮੀਤੋ ਨੇ ਖੁਦ ਨੂੰ ਖੁਦ ਹੀ ਕਿਹਾ। ਮੀਤੋ ਨੇ ਜਦ ਪਿੱਛੇ ਮੁੜ ਕੇ ਦੇਖਿਆ ਤਾਂ ਉਸ ਨੂੰ ਇੱਕ ਆਵਾਜ਼ ਫੇਰ ਆਈ, ਮੀਤੋ, ਮੀਤੋ। ਤਾਂ ਉਹ ਆਵਾਜ਼ ਚੰਦਨ ਦੀ ਸੀ। ਚੰਦਨ ਮੀਤੋ ਦੇ ਨੇੜੇ ਆ ਗਿਆ। ਸੋ ਅੱਜ ਕਹਾਣੀ ਇੰਨੀ। ਅਗਲੇ ਭਾਗ ਵਿੱਚ ਕੀ ਹੋਵੇਗਾ, ਇਹ ਤੁਸੀਂ ਸੁਣਨ ਲਈ ਤਿਆਰ ਰਹਿਣਾ। ਕਹਾਣੀ ਨੂੰ ਪੂਰਾ ਸੁਣ ਕੇ ਹੀ ਪਤਾ ਲੱਗੇਗਾ ਕਿ ਮੀਤੋ ਦੀ ਜ਼ਿੰਦਗੀ ਨਾਲ ਕੀ ਕੁਝ ਬੀਤਿਆ, ਕੀ ਕੁਝ ਹਾਦਸਿਆਂ ਦੇ ਵਿੱਚੋਂ ਦੀ ਉਹ ਲੰਘੀ, ਕਿੰਨਾ ਕੁਝ ਉਸ ਨੇ ਸਹਿਆ, ਕਿੰਨੀਆਂ ਗਲਤ ਘਟਨਾਵਾਂ ਦੇ ਕਾਰਨ ਉਸ ਦੀ ਜ਼ਿੰਦਗੀ ਬਰਬਾਦ ਹੋਈ। ਸੋ ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਾਏ ਬਾਏ ਜੀ।